ਸਤਿ ਸ੍ਰੀ ਅਕਾਲ ਦੋਸਤੋ, Desi murgi palan, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ ਕਿ ਜਿਨ੍ਹਾਂ ਨੇ ਘਰ 'ਚੋਂ 8-10 ਮੁਰਗੀਆਂ ਰੱਖੀਆਂ ਹੋਈਆਂ ਹਨ, ਤਾਂ ਉਹਨਾਂ ਨੂੰ ਇਹੀ ਗੱਲ ਦਾ ਫਿਕਰ ਰਹਿੰਦਾ ਹੈ ਕਿ 8-10 ਮੁਰਗੀਆਂ ਚੋਂ ਕੁੱਕੜ ਕਿੰਨੇ ਰੱਖੀਏ। ਤਾਂ ਇਸ ਵੀਡੀਓ 'ਚ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ। ਤਾਂ ਵੀਡੀਓ ਸਕਿੱਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤਾਂ ਜੋ ਚੰਗੀ ਤਰ੍ਹਾਂ ਸਮਝ ਆ ਸਕੇ। ਤਾਂ ਜਿਹੜੇ ਘਰਾਂ 'ਚ 8-10 ਮੁਰਗੀਆਂ ਰੱਖਣ ਦੇ ਸ਼ੌਕੀਨ ਹੁੰਦੇ ਹਨ, ਤਾਂ ਉਹਨਾਂ ਨੂੰ ਇੱਕ ਦੋ ਹੀ ਕੁੱਕੜ ਕਾਫੀ ਹੁੰਦੇ ਹਨ। 8-10 ਮੁਰਗੀਆਂ ਮਗਰੋਂ ਦੋ ਕੁੱਕੜ ਕਾਫੀ ਹੁੰਦੇ ਹਨ। ਤਾਂ ਜਿਹੜੇ 8-10 ਮੁਰਗੀਆਂ 'ਤੇ ਪੰਜ ਸੱਤ ਕੁੱਕੜ ਰੱਖ ਲੈਂਦੇ ਹਨ, ਤਾਂ ਕੁੱਕੜ ਬਹੁਤ ਹੀ ਮੁਰਗੀਆਂ ਨੂੰ ਨੁਕਸਾਨ ਪਹੁੰਚਾਉਂਦੇ ਹਨ, ਕਿਉਂਕਿ ਮੁਰਗੀਆਂ ਤੋਂ ਆਇਆ ਆਂਡਾ ਦੇਸੀ ਕੁੱਕੜ ਆਂਡਾ ਲਾਹੁੰਦੇ ਸਾਰ ਹੀ ਖਾ ਜਾਂਦੇ ਹਨ, ਤਾਂ ਮੁਰਗੀਆਂ ਨੂੰ ਤੰਗ ਪਰੇਸ਼ਾਨ ਵੀ ਜ਼ਿਆਦਾ ਕਰਦੇ ਹਨ। ਤਾਂ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਮੁਰਗੀਆਂ ਦੇ ਉੱਪਰ ਚੜ੍ਹ ਚੜ੍ਹ ਕੇ ਕੁੱਕੜ ਜਾਂ ਮੱਧ ਮਧੋਲ ਕਰਕੇ ਮੁਰਗੀਆਂ ਨੂੰ ਕਈ ਕੁੱਕੜ ਮਾਰ ਵੀ ਦਿੰਦੇ ਹਨ। ਤਾਂ ਮਾਰਨ ਦੇ ਇਹੀ ਕਾਰਨ ਹਨ ਕਿ ਥਾਂ ਸੌੜੀ ਹੁੰਦੀ ਹੈ, ਤਾਂ ਖੁੱਲ੍ਹੀ ਜਗ੍ਹਾ ਨਹੀਂ ਹੁੰਦੀ। ਤਾਂ ਦੇਖੋ, ਜਿਵੇਂ ਮੁਰਗੀਆਂ ਪਾਲੀਆਂ ਹਨ, ਜੇ ਖੁੱਲ੍ਹੀ ਜਗ੍ਹਾ ਹੋਵੇਗੀ ਤਾਂ ਕੁੱਕੜ ਰੱਖਣੇ ਨਾਲ ਫਿਰ ਠੀਕ ਹਨ। ਜੇ ਘੱਟ ਜਗ੍ਹਾ ਹੋਵੇਗੀ ਤਾਂ ਕੁੱਕੜ ਨਾਲ ਰੱਖਣੇ ਜ਼ਰੂਰੀ ਨਹੀਂ ਹਨ। ਤਾਂ ਜਿੰਨਾ ਵੀ ਜਲਦੀ ਹੋ ਸਕੇ ਕੁੱਕੜਾਂ ਨੂੰ ਸੇਲ ਕਰ ਦਿਓ ਅਤੇ 8-10 ਮੁਰਗੀਆਂ ਵਾਸਤੇ ਦੋ ਕੁੱਕੜ ਹੀ ਰੱਖਣੇ ਜ਼ਰੂਰੀ ਹਨ। ਇੱਕ ਤਾਂ ਮੁਰਗੀਆਂ ਦਾ ਪਹਿਲਾਂ ਦੱਸਿਆ ਸੀ, ਆਂਡਾ ਵੀ ਮੁਰਗੀਆਂ ਦਾ ਖਾ ਜਾਣਗੇ।
ਤੇ ਕਾਫੀ ਮੁਰਗੀਆਂ ਨੂੰ ਨੁਕਸਾਨ ਵੀ ਕਰਨਗੇ। ਤਾਂ ਵੀਡੀਓ 'ਚ ਹੋਰ ਵੀ ਦੱਸਿਆ ਜਾਵੇਗਾ ਕਿ ਮੁਰਗੀਆਂ ਕੁੱਕੜਾਂ ਤੋਂ ਬਗੈਰ ਵੀ ਆਂਡਾ ਲਾਉਂਦੀਆਂ ਹਨ, ਪਰ ਉਹ ਬਜ਼ਾਰੀ ਫੀਡ ਆਉਂਦੀ ਹੈ, ਤਾਂ ਜੋ ਫੀਡ ਨਾਲ ਆਂਡਾ ਮੁਰਗੀਆਂ ਦੇ ਦੇਣਗੀਆਂ, ਕਿਉਂਕਿ ਆਂਡਾ ਜੋ ਨਕਲੀ ਆਂਡਾ ਖਵਾਵੇਗਾ ਤਾਂ ਅਸਲੀ ਆਂਡਾ, ਜਿਹੜਾ ਕੁੱਕੜਾਂ ਤੋਂ ਲਿਆ ਆਂਡਾ, ਅਸਲੀ ਆਂਡਾ ਹੀ ਖਵਾਵੇਗਾ। ਜੇ ਆਂਡੇ ਤੋਂ ਮੁਰਗੀ ਨੇ ਬੱਚੇ ਕੱਢਣੇ ਹਨ ਤਾਂ ਕੁੱਕੜ ਦਾ ਲੱਗਿਆ ਹੋਇਆ ਹੀ ਆਂਡਾ ਕੁੱਕੜੀ ਬੱਚੇ ਕੱਢ ਸਕੇਗੀ, ਤਾਂ ਹੀ ਸੇਵਾ ਮੱਲ ਸਕੇਗੀ। ਜੇ ਬਜ਼ਾਰੀ ਫੀਡ ਖਿਲਾਉਣ ਨਾਲ ਕੁੱਕੜੀ ਕਦੇ ਵੀ ਸੇਵਾ ਨਹੀਂ ਬੈਠੇਗੀ। ਆਂਡਾ ਤਾਂ ਦੇ ਦੇਵੇਗੀ, ਪਰ ਸੇਵਾ ਨਹੀਂ ਬੈਠੇਗੀ। ਕੁੱਕੜ ਦਾ ਲੱਗਿਆ ਹੋਇਆ ਆਂਡਾ ਮੁਰਗੀ ਸੇਵਾ 'ਤੇ ਵੀ ਬੈਠ ਸਕਦੀ ਹੈ, ਤਾਂ ਬੱਚੇ ਵੀ ਮਿਲ ਸਕਦੇ ਹਨ। ਮੁਰਗੀਆਂ ਦੇ ਦੇਸੀ ਬੱਚੇ ਪਿਓਰ ਅਖਵਾਉਣਗੇ, ਚਾਹੇ ਕੋਈ ਕਲੈਲਰ ਬਰੀਡ ਹੈ ਜਾਂ ਕਈ ਹੋਰ ਬਰੀਡਾਂ ਆਉਂਦੀਆਂ ਹਨ, ਤਾਂ ਦੇਸੀ ਹੀ ਬੱਚੇ ਪਿਓਰ ਅਖਵਾਉਣਗੇ, ਜੇ ਬਾਹਰ ਖੁੱਲ੍ਹੇ 'ਚ ਪਾਲੋਗੇ ਤਾਂ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਜਾਣਕਾਰੀ ਦਿੰਦੇ ਰਹਾਂਗੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਵੀਰਾਂ ਸੱਜਣਾਂ ਨੂੰ ਪਤਾ ਚੱਲ ਸਕੇ ਕਿ ਕਿੱਦਾਂ ਮੁਰਗੀ ਪਾਲੀ ਜਾਂਦੀ ਹੈ।